Punjab ਵਿੱਚ 15 ਜਨਵਰੀ ਤੱਕ ਮੌਸਮ ਨੂੰ ਲੈ ਕੇ ਅਲਰਟ ਹੋਇਆ ਜਾਰੀ, ਜਾਣੋ ਅਗਲੇ ਦਿਨਾਂ ਦਾ ਹਾਲ। ਸੁਖਬੀਰ ਬਾਦਲ ਨੇ ਜਥੇਦਾਰ ਕਾਉਂਕੇ ਦੇ ਪਰਿਵਾਰ ਨਾਲ ਕੀਤੀ ਮੁਲਾਕਾਤ। ਰਵਨੀਤ ਬਿੱਟੂ ਨੇ ਸੀਐਮ ਭਗਵੰਤ ਮਾਨ ਤੇ ਦਰਜ ਮਾਨਹਾਨੀ ਦੇ ਕੇਸ ਤੇ ਸੁਖਬੀਰ ਬਾਦਲ ਤੇ ਸਾਧਿਆ ਵੱਡਾ ਨਿਸ਼ਾਨਾ। ਸੁਖਬੀਰ ਬਾਦਲ ਦਾ ਵੱਡਾ ਐਲਾਨ, ਕਿਹਾ ਇੱਕ ਵਾਰ ਬਣਾ ਦਿਓ ਸਰਕਾਰ, ਘੋੜਿਆਂ ਦੀ ਪੰਜਾਬ ਵਿੱਚ ਕਰਵਾਵਾਂਗੇ ਦੌੜਾਂ, 10 ਕਰੋੜ ਦਾ ਰੱਖਾਂਗੇ ਇਨਾਮ। ਪਾਲ ਖਹਿਰਾ ਨੂੰ ਮਿਲੇ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਰਹੇ ਮੌਜੂਦ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਵਿੱਚ ਲਗਾਤਾਰ ਠੰਡ ਦਾ ਕਹਿਰ ਵਧਦਾ ਨਜ਼ਰ ਆ ਰਿਹਾ ਹੈ। ਇਸ ਦੇ ਮੱਦੇਨਜ਼ਰ ਮੌਸਮ ਵਿਭਾਗ ਵੱਲੋਂ ਸੂਬੇ ਵਿੱਚ ਇੱਕ ਵਾਰ ਫੇਰ ਆਉਣ ਵਾਲੇ 2 ਦਿਨਾਂ ਤੱਕ 13 ਤੋਂ 14 ਜਨਵਰੀ ਲਈ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੌਰਾਨ ਦਿਨ ਦੇ ਸਮੇਂ ਵੀ ਠੰਡ ਬਰਕਰਾਰ ਰਹੇਗੀ, ਰਾਤ ਵੇਲੇ ਵੀ ਤਾਪਮਾਨ ਹੇਠਾਂ ਡਿੱਗੇਗਾ। ਇਸ ਦੌਰਾਨ ਕਈ ਇਲਾਕਿਆਂ ਵਿੱਚ ਰਾਤ ਵੇਲੇ ਤਾਪਮਾਨ 2 ਡਿਗਰੀ ਸੈਲਸੀਅਸ ਤੋਂ ਵੀ ਹੇਠਾਂ ਡਿੱਗ ਸਕਦਾ ਹੈ। ਇਸ ਤੋਂ ਇਲਾਵਾ 15 ਅਤੇ 16 ਜਨਵਰੀ ਨੂੰ ਪੰਜਾਬ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਬਾਰੇ ਚੰਡੀਗੜ੍ਹ ਮੌਸਮ ਵਿਭਾਗ ਦੇ ਵਿਗਿਆਨੀਆਂ ਨੇ ਕਿਹਾ ਕਿ ਇਹਨਾਂ 2 ਦਿਨਾਂ ਦੌਰਾਨ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲੋ। ਜੇਕਰ ਹੋ ਸਕੇ ਤਾਂ ਸਵੇਰੇ ਅਤੇ ਰਾਤ ਵੇਲੇ ਡਰਾਈਵਿੰਗ ਨਾ ਕਰੋ। ਜੇਕਰ ਅਜਿਹਾ ਨਹੀਂ ਕੀਤਾ ਜਾ ਸਕਦਾ ਤਾਂ ਫਿਰ ਲੋਕ ਸੰਘਣੀ ਧੁੰਦ ਦੌਰਾਨ ਗੱਡੀ ਬਹੁਤ ਹੀ ਸਾਵਧਾਨੀ ਨਾਲ ਚਲਾਉਣ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਸਨ। ਉਹਨਾਂ ਨੇ ਜਥੇਦਾਰ ਕਾਉਂਕੇ ਲਈ ਨਿਆਂ ਹਾਸਲ ਕਰਨ ਵਾਸਤੇ ਕਾਨੂੰਨੀ ਮਦਦ ਸਮੇਤ ਹਰ ਕਿਸਮ ਦੀ ਪੂਰੀ ਮਦਦ ਦਾ ਭਰੋਸਾ ਦਿਵਾਇਆ ਹੈ।
ਅੱਜ ਜਥੇਦਾਰ ਕੌਂਕੇ ਸਾਹਿਬ ਜੀ ਦੇ, ਸਿੰਘ ਸਾਹਿਬ ਜੀ ਦੇ ਘਰੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਅਸੀਂ ਆਏ ਹਾਂ। ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰੀ ਗੱਲ ਜੋ ਹੈ ਉਹ ਸਾਰੀ ਸਮਝੀ ਹੈ ਤੇ ਅਸੀਂ ਪਹਿਲੇ ਵੀ ਆ ਪਰਿਵਾਰ ਪੰਥ ਦਾ ਪਰਿਵਾਰ ਹੈ ਤੇ ਅਕਾਲੀ ਦਲ ਦਾ ਪਰਿਵਾਰ ਹੈ ਤੇ ਮੈਂ ਸਾਰੇ ਪਰਿਵਾਰ ਨਾਲ, ਮੈਂ ਤੇ ਪ੍ਰਧਾਨ ਸਾਹਿਬ, ਐਸਜੀਪੀਸੀ ਪ੍ਰਧਾਨ ਸਾਹਿਬ ਨੇ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਜੋ ਕੁਝ ਵੀ ਲੀਗਲ ਹੋ ਸਕਦਾ ਹੈ, ਅਸੀਂ ਟੌਪ ਦੀ ਟੀਮ ਕ੍ਰੀਏਟ ਕਰਕੇ ਅਸੀਂ ਤਹਿ ਤੱਕ ਜਾਵਾਂਗੇ ਤੇ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਪਰਿਵਾਰ ਨੂੰ, ਉਦੋਂ ਤੱਕ ਸਮੁੱਚਾ ਅਕਾਲੀ ਦਲ ਤੇ ਐਸਜੀਪੀਸੀ ਦੀ ਟੀਮ ਅਸੀਂ ਲਗਾਤਾਰ ਜੋ ਜੋ ਸਾਨੂੰ ਕਿਤੇ ਵੀ ਜਾਣਾ ਪਏ, ਕੋਈ ਕੋਰਟ ਜਾਣਾ ਪਏ ਜਾਂ ਕੋਈ ਵੀ ਸਟੈਪ ਕਰਨਾ ਪਏ, ਅਸੀਂ ਉਹ ਚੱਕਾਂਗੇ।
ਅਕਾਲੀ ਦਲ ਦੇ ਮੁਖੀ ਸੁਖਬੀਰ ਬਾਦਲ ਵੱਲੋਂ ਸੀਐਮ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਨ ਦੇ ਮਾਮਲੇ ਵਿੱਚ ਕਾਂਗਰਸੀ ਸੰਸਦ ਮੈਂਬਰ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਵਨੀਤ ਬਿੱਟੂ ਨੇ ਸੀਐਮ ਭਗਵੰਤ ਮਾਨ ਦਾ ਪੱਖ ਲੈਂਦਿਆਂ ਸੁਖਬੀਰ ਬਾਦਲ ਤੇ ਤਿੱਖਾ ਹਮਲਾ ਕੀਤਾ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਬਾਦਲ ਕਿੰਨੇ ਲੋਕਾਂ ਤੇ ਮਾਨਹਾਨੀ ਦਾ ਕੇਸ ਦਰਜ ਕਰਵਾਉਣਗੇ, ਉਹਨਾਂ ਕਿਹਾ ਕਿ ਜਨਤਾ ਜਾਣਦੀ ਹੈ ਕਿ ਪੰਜਾਬ ਵਿੱਚ ਬੇਅਦਬੀ ਕਿਸ ਨੇ ਕਰਵਾਈ ਹੈ। ਉਹਨਾਂ ਕਿਹਾ ਕਿ ਪੰਜਾਬ ਦੇ 3 ਕਰੋੜ ਲੋਕ ਅਤੇ ਵਿਦੇਸ਼ਾਂ ਵਿੱਚ ਬੈਠੇ 2 ਕਰੋੜ ਪੰਜਾਬੀ ਇਹ ਕਹਿ ਰਹੇ ਹਨ ਕਿ ਬਾਦਲ ਸਰਕਾਰ ਵੇਲੇ ਹੀ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ। ਬਾਦਲ ਸਰਕਾਰ ਪੀੜਤਾਂ ਨੂੰ ਇਨਸਾਫ ਦਿਵਾਉਣ ਵਿੱਚ ਨਾਕਾਮ ਰਹੀ। ਵਰਣਨਯੋਗ ਹੈ ਕਿ ਸੁਖਬੀਰ ਬਾਦਲ ਨੇ ਮੁਕਤਸਰ ਸਾਹਿਬ ਦੀ ਅਦਾਲਤ ਵਿੱਚ ਸੀਐਮ ਭਗਵੰਤ ਮਾਨ ਤੇ ਆਪਣੇ ਪਰਿਵਾਰ ਤੇ ਝੂਠੇ ਦੋਸ਼ ਲਾਉਣ ਦੀ ਸ਼ਿਕਾਇਤ ਦਰਜ ਕਰਵਾਈ ਸੀ। ਸੀਐਮ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰਵਾਇਆ ਗਿਆ ਸੀ। ਲੁਧਿਆਣਾ ਵਿੱਚ ਪੰਜਾਬ ਸਰਕਾਰ ਦੀ ਖੁੱਲ੍ਹੀ ਬਹਿਸ ਵਿੱਚ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਬਾਦਲ ਪਰਿਵਾਰ ਨੇ ਹਰਿਆਣਾ ਦੇ ਬਾਲਾਸਾਰ ਫਾਰਮ ਲਈ ਵਿਸ਼ੇਸ਼ ਨਹਿਰ ਕੱਢੀ ਸੀ। ਇਸ ਕਾਰਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਮਾਨਹਾਨੀ ਦਾ ਕੇਸ ਦਾਇਰ ਕਰਵਾਇਆ ਸੀ।
ਕਿੰਨੇ ਤੇ ਮਾਨਹਾਨੀ ਦਾ ਮੁਕੱਦਮਾ ਕਰਨਗੇ? ਸਾਰਾ ਪੰਜਾਬ 3 ਕਰੋੜ ਤੇ 2 ਕਰੋੜ ਲੋਕ ਬਾਹਰ ਜਿਹੜੇ ਪੰਜਾਬੀ ਰਹਿੰਦੇ ਆ, ਉਹ ਤਾਂ ਸਾਰੇ ਹੀ ਇਹ ਗੱਲਾਂ ਕਹਿ ਰਹੇ ਨੇ। ਕੌਣ ਕਹਿ ਰਿਹਾ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਦੀ ਸਰਕਾਰ ਵੇਲੇ ਨਹੀਂ ਹੋਈ? ਕੌਣ ਕਹਿ ਰਿਹਾ ਹੈ ਵੀ ਇਹਨਾਂ ਨੇ ਨਿਹੱਤੇ ਸਿੱਖ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਬੈਠੇ ਸੀ, ਉਹਨਾਂ ਤੇ ਗੋਲੀਆਂ ਮਾਰ ਕੇ ਨਹੀਂ ਮਾਰਿਆ? ਇਹਨਾਂ ਨੂੰ ਪਤਾ ਨਹੀਂ ਸੀ? ਇਹਨਾਂ ਦਾ ਬਹੁਤ ਨੇੜੇ ਦਾ ਬੰਦਾ ਸੀ ਉਹ ਬਿੱਟੂ, ਜਿਹਨੇ ਸਾਰੇ ਕੰਧਾਂ ਤੇ ਫਰੀਦਕੋਟ ਏਰੀਏ 'ਚ, ਜਿਹਨੇ ਬਹਿਬਲ ਕਲਾਂ ਬਰਗਾੜੀ ਦੀ ਗੱਲ ਆ ਜਿਹੜੀ, ਉੱਥੇ ਉਹਨੇ ਸਾਫ਼ ਪੋਸਟਰ ਲਾਏ ਸੀ ਬਈ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਏ ਉਹਦੀ ਬੇਅਦਬੀ ਕਰਾਂਗੇ, ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਉਹਦੇ ਘਰੇ ਤਾਂ ਮੇਲੇ ਲੱਗਦੇ ਸੀ, ਉਹ ਸਾਰੇ ਬੜੇ ਤੋਂ ਬੜੇ ਅਫਸਰੋਂ ਤੋਂ ਹੁਕਮ ਲੈਂਦੇ ਸੀ ਉਸ ਬੰਦੇ ਤੋਂ ਜਿਹਨੇ ਇਹ ਕੰਮ ਕਰਵਾਇਆ ਸੀ। ਤੇ ਇਸ ਕਰਕੇ ਇਹ ਬਿਲਕੁਲ ਕੁਛ ਕਰੀ ਜਾਣ ਨਾ ਕਰੀ ਜਾਣ ਉਹ ਅਲੱਗ ਗੱਲ ਆ, ਪਰ ਇਹ ਗੱਲਾਂ ਹਰ ਪੰਜਾਬੀ, ਹਰ ਗੁਰੂ ਨਾਮ ਲੇਵਾ ਏ ਜਿਹੜਾ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਉਹ ਹਰ ਬੰਦੇ ਨੂੰ ਪਤਾ ਹੈ। ਚਾਹੇ ਆ ਜਥੇਦਾਰ ਕੌਂਕੇ ਸਾਹਿਬ ਦੀ ਗੱਲ ਕਰ ਲਓ, ਕਿਉਂ 15 ਸਾਲ ਸਰਕਾਰ ਰਹੀ, ਉਹਨਾਂ ਨੂੰ ਕੁਛ ਵੀ ਉਹਨਾਂ ਨਾਲ ਹੋਇਆ, ਪਰ ਇਹ ਬੰਦਿਆਂ ਨੇ ਇੱਕ ਵੀ ਰਿਪੋਰਟ ਆ ਜਿਹੜੀ ਉਹ ਲੈ ਕੇ ਮੂਹਰੇ ਨਹੀਂ ਆਂਦੀ। ਇਸ ਕਰਕੇ ਇਹਨਾਂ ਦੀ ਗੱਲ ਚੱਲਣੀ ਨਹੀਂ। ਹੁਣ ਜਿੱਥੇ ਮਰਜ਼ੀ ਕਰਦੇ ਫਿਰਨ ਨਾ ਕਰਦੇ ਫਿਰਨ, ਉਹ ਬਾਦਲ ਸਾਹਿਬ ਦੇ ਨਾਲ ਸੀ, ਬਾਦਲ ਸਾਹਿਬ ਨਾਲ ਹੀ ਚਲੇਗੀ ਕਹਾਣੀ।
ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਕੱਲ੍ਹ ਤੋਂ ਮਾਘੀ ਮੇਲਾ ਸ਼ੁਰੂ ਹੋ ਗਿਆ ਹੈ। 1705 ਵਿੱਚ ਖਿਦਰਾਣੇ ਦੀ ਲੜਾਈ ਵਿੱਚ ਮੁਗਲਾਂ ਨਾਲ ਲੜਦਿਆਂ ਸ਼ਹੀਦ ਹੋਏ 40 ਸਿੱਖ ਯੋਧਿਆਂ ਦੀ ਯਾਦ ਵਿੱਚ ਸਦੀਆਂ ਤੋਂ ਮਾਘੀ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਵਿੱਚ ਘੋੜਿਆਂ ਦੀਆਂ ਮੰਡੀਆਂ ਦਾ ਵਿਸ਼ੇਸ਼ ਮਹੱਤਵ ਹੈ। ਇੱਥੇ ਘੋੜਿਆਂ ਦੀ ਪ੍ਰਦਰਸ਼ਨੀ ਕੀਤੀ ਜਾਂਦੀ ਹੈ। ਇਸ ਮੌਕੇ ਸੁਖਬੀਰ ਬਾਦਲ ਨੇ ਐਲਾਨ ਕਰਦਿਆਂ ਕਿਹਾ ਕਿ ਜਦੋਂ ਪੰਜਾਬ ਵਿੱਚ ਸਾਡੀ ਸਰਕਾਰ ਆਵੇਗੀ ਤਾਂ ਘੋੜਿਆਂ ਦੀਆਂ ਦੌੜਾਂ ਕਰਵਾਈਆਂ ਜਾਣਗੀਆਂ। ਬਾਦਲ ਨੇ ਕਿਹਾ ਕਿ ਇਹ ਰੇਸ ਕੋਰਸ ਮੁੰਬਈ ਦੇ ਰੇਸ ਕਲੱਬ ਤੋਂ ਬਿਹਤਰ ਅਤੇ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਹੋਵੇਗਾ, ਜਿਸ ਵਿੱਚ ਹਰ ਹਫ਼ਤੇ ਦੇ ਅੰਤ ਵਿੱਚ ਘੋੜਿਆਂ ਦੇ ਮੁਕਾਬਲੇ ਆਯੋਜਿਤ ਕੀਤੇ ਜਾਣਗੇ। ਦੇਸ਼ ਵਿੱਚ ਸਭ ਤੋਂ ਵੱਧ 10 ਕਰੋੜ ਰੁਪਏ ਦੇ ਇਨਾਮ ਦੀ ਰਾਸ਼ੀ ਫਾਈਨਲ ਡਰਬੀ ਮੌਕੇ ਵੰਡਿਆ ਜਾਵੇਗਾ।
ਦੇਖੋ, ਆਪਣੇ ਪੰਜਾਬ ਦੀ ਜਵਾਨੀ ਜਾਨਵਰ ਪ੍ਰੇਮੀ ਹੈ। ਹਰ ਪੰਜਾਬੀ ਦੇ ਘਰੇ ਕੋਈ ਨਾ ਕੋਈ ਜਾਨਵਰ ਰੱਖਿਆ ਉਹਨਾਂ ਨੇ, ਆਹ ਆਪਣੇ ਪੰਜਾਬੀ ਦੇ ਖੂਨ 'ਚ ਹੈ। ਤੇ ਜਦੋਂ ਆਪਣੀ ਸਰਕਾਰ ਸੀ, ਮੈਂ ਆ ਸਮਝ ਲਈ ਸੀ ਕਿ ਮੈਂ ਦੇਖਿਆ ਪੰਜਾਬੀਆਂ ਦੇ ਜਿਹੜਾ ਕਿੱਥੇ ਜਾਣਾ ਹੈ, ਤੇ ਅਸੀਂ ਬੜਾ ਪ੍ਰਮੋਟ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਆਪਣੇ ਕੁਆਲਿਟੀ, ਭਾਵੇਂ ਘੋੜੇ ਹੈ, ਭਾਵੇਂ ਮੱਝਾਂ ਹੈ, ਭਾਵੇਂ ਗਾਈਆਂ ਹੈ, ਭਾਵੇਂ ਬੱਕਰੀਆਂ ਹੈ, ਭਾਵੇਂ ਕੁਛ ਵੀ ਹੋਏ, ਉਹ ਲੋਕਾਂ ਨੇ, ਪੰਜਾਬੀਆਂ ਨੇ ਬਹੁਤ ਵਧੀਆ ਕੁਆਲਿਟੀ ਬਿਲਡ ਕਰ ਲਈ। ਜਦੋਂ ਹਰ ਸਾਲ ਮੇਲੇ ਕਰਾਉਂਦੇ ਸੀ, ਪੂਰੇ ਜ਼ਿਲ੍ਹਿਆਂ 'ਚ ਜਾ ਕੇ ਚੈਂਪੀਅਨਸ਼ਿਪ ਕਰਾਉਂਦੇ ਸੀ। ਪਰ ਜਦੋਂ ਸਰਕਾਰ ਬੰਦ ਹੋਈ, ਉਹਦੇ ਬਾਅਦ ਕਬ ਚਲੀ ਗਈ ਆਪਣੀ ਸਰਕਾਰ, ਤੇ ਉਹਦੇ ਬਾਅਦ ਸਾਰਾ ਕੁਝ ਹੀ ਬੰਦ। ਹੁਣ ਵਿਚਾਰੇ ਦੇਖੋ ਕੀ ਮਿੰਨਤਾਂ ਕਰ ਕਰਕੇ ਕਿੰਨਾ ਮੇਲਾ ਹੀ ਨਹੀਂ ਕਰਾਉਣ ਦਿੰਦੇ ਸੀ ਝਾੜੂ ਵਾਲੇ। ਸੋ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਲਿਆਓ ਵਾਪਸ, ਖੁਸ਼ੀਆਂ ਤਾਂ ਹੀ ਆਉਣਗੀਆਂ, ਨਹੀਂ ਤਾਂ ਇਹ ਜਿਹੇ ਲੋਕ ਸਰਕਾਰ 'ਚ ਆ ਗਏ ਹੈ ਜਿਹਨਾਂ ਤਬਾਹ ਕਰਤਾ ਪੰਜਾਬ।
ਤੁਸੀਂ ਇੱਕ ਘੋੜਾ ਪਾਲਕ ਹੋ। ਇਸ ਵਾਰ ਨਹੀਂ ਆਏ ਹੈਗੇ। ਪਿਛਲੀ ਵਾਰ ਬੜਾ ਖਿੱਚ ਦਾ ਕੇਂਦਰ ਰਹੇ ਸੀਗੇ ਘੋੜਾ ਪਾਲਕਾਂ ਦੇ ਲਈ, ਤੇ ਇਸ ਵਾਰ ਕੀ ਆਹੀ ਗੱਲ ਹੈ ਕਿਉਂਕਿ ਰੋਕ
ਮੈਂ ਅੱਜ ਨਾ ਕਹਿਣਾ ਚਾਹੁੰਦਾ, ਘੋੜੇ ਮੇਰੇ ਸਾਰੇ ਜਿੰਨੇ ਘੋੜੇ ਪ੍ਰੇਮੀ ਸਾਰੇ ਇੱਥੇ ਆਏ ਆ, ਪਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਬਣਦੀ ਹੈ ਪੰਜਾਬ 'ਚ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਬੰਬੇ ਟਰਫ ਕਲੱਬ ਤੋਂ ਵਧੀਆ ਹਾਰਸ ਰੇਸਿੰਗ ਸਟੇਟ ਆਪਣਾ ਰੇਸ ਕੋਰਸ ਬਣਾਵਾਂਗੇ ਪੰਜਾਬ 'ਚ, ਤੇ ਜਿਹੜਾ ਪ੍ਰਾਈਜ਼ ਹੋਊਗਾ ਸਾਲ ਦਾ ਡਰਬੀ ਦਾ 10 ਕਰੋੜ ਰੱਖਾਂਗੇ। ਹਰ ਸੈਟਰਡੇ ਸੰਡੇ ਰੇਸਿਸ ਹੋਇਆ ਕਰਨਗੀਆਂ। ਤੇ ਜਿਹੜੇ ਮੈਂ ਘੋੜੇ ਵਾਲਿਆਂ ਨੂੰ ਕਹਿੰਦਾ, ਘੋੜੇ ਵਾਲੇ ਚੰਗੇ ਪਾਲ ਲਓ, ਕਰੋੜਪਤੀ ਬਣਾ ਦੂੰ ਸਾਰਿਆਂ ਨੂੰ। ਹੂੰ ਠੀਕ ਹੈ, thank you.
Nabha ਜੇਲ੍ਹ ਵਿੱਚ ਬੰਦ ਸੁਖਪਾਲ ਖਹਿਰਾ ਦੇ ਨਾਲ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਸਮੇਤ ਕਈ ਕਾਂਗਰਸ ਦੇ ਆਗੂਆਂ ਨੇ ਮੁਲਾਕਾਤ ਕੀਤੀ। ਖਹਿਰਾ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਇੰਚਾਰਜ ਦਵਿੰਦਰ ਯਾਦਵ ਨੇ ਕਿਹਾ ਕਿ ਸੁਖਪਾਲ ਖਹਿਰਾ ਤੇ ਰਾਜਨੀਤੀ ਤਹਿਤ ਕੇਸ ਦਰਜ ਕੀਤਾ ਗਿਆ ਹੈ। ਜਦੋਂ ਉਹਨਾਂ ਨੂੰ ਇੱਕ ਕੇਸ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਤਾਂ ਸਰਕਾਰ ਨੇ ਦੂਜਾ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਧੱਕਾ ਹੋਇਆ ਹੈ, ਇਹ ਬਹੁਤ ਗਲਤ ਹੈ। ਯਾਦਵ ਨੇ ਕਿਹਾ ਕਿ ਜੇਲ੍ਹ ਵਿੱਚ ਖਹਿਰਾ ਬਿਲਕੁਲ ਠੀਕ ਹਨ, ਸਾਡੀ ਪਾਰਟੀ ਉਹਨਾਂ ਨਾਲ ਖੜੀ ਹੈ।
ਇੱਕ ਮਿੰਟ।
ਤੁਸੀਂ ਲੜ ਪਏ ਯਾਰ ਆਪ ਹੀ।
ये जो आम आदमी पार्टी है, बहुत ही विंडिक्टिव राजनीति की तरफ अपना काम कर रही है। सुखपाल खैरा जी कांग्रेस के एक सीनियर लीडर हैं और जिस तरीके का धक्का उनके साथ हुआ, मतलब बेल होने के बाद उसी दिन सुबह सुबह एक नई एफआईआर दायर करके दोबारा से उनको जेल में डालना, मैं समझता हूँ कि बहुत ही हमारे लोकतंत्र के लिए बहुत गलत बात है। हम आज ਮਿਲੇ ਸੀ, ਉਹ ਤਕੜੇ ਨੇ। ਆਪਾਂ ਉਹਨਾਂ ਨੂੰ ਵੀ ਕਹੀਏ ਕਿ ਵੀ ਤਕੜੇ ਰਹੋ ਤੇ ਸਾਡੀ ਪਾਰਟੀ की तरफ से भी मैंने उनको मैसेज दिया है कि आप तकड़े रहो, हम जो सच की लड़ाई है उसको हमेशा लड़ते रहेंगे।
सरकार की मंशा क्या है इसके पीछे, आप कैसे जज
निश्चित ही आप देख रहे हैं ना, मैं क्या विंडिक्टिव राजनीति बिल्कुल सामने आ रही है। छोटे से छोटे नेता और बड़े से बड़े नेता को आज जिस तरीके से प्रताड़ित किया जा रहा है, हम उसकी भर्त्सना करते हैं।
ਯਾਦਵ ਸਾਹਿਬ, ਕੋਈ ਸੀਟਾਂ ਨੂੰ ਲੈ ਕੇ ਕੋਈ ਗੱਲਬਾਤ ਸਾਹਮਣੇ ਆਈ ਹੈ ਕਿ
वो आप कर ले जाओ,
ਗੈਂਗਸਟਰਵਾਦ ਨਾਲ ਜੋੜੇ ਜਾ ਰਹੇ, ਜਿਸ ਤਰ੍ਹਾਂ ਸੁਖਪਾਲ ਖਹਿਰਾ ਨੂੰ ਦੁਬਾਰਾ ਕਹਿ ਰਹੇ ਨੇ ਵੀ ਜੱਗੂ ਭਗਵਾਨਪੁਰੀਆ।
ਜੱਗੂ ਭਗਵਾਨਪੁਰੀਆ ਨਾਲ
ये भी सामने आ जाएगा और मैं समझता हूँ ये उसी का एक हिस्सा है।
ਸਰ, ਸੁਖਪਾਲ ਖਹਿਰਾ ਦੀ ਸੁਖਪਾਲ ਖਹਿਰਾ ਦੀ ਅਰੈਸਟ ਨੂੰ ਲੈ ਕੇ ਤੁਸੀਂ ਉਸ
ਰਿਹਾਈ ਹੋਏਗੀ ਅੱਜ?
ਉਮੀਦ ਹੈਗੀ ਹੈ।
ਤਰੀਕੇ ਨਾਲ ਮੁੱਦੇ ਨੂੰ ਨਹੀਂ ਚੱਕ ਰਹੇ ਜਿਸ ਤਰ੍ਹਾਂ ਪਹਿਲਾਂ ਹੋਰ ਮੰਤਰੀਆਂ ਵੇਲੇ ਵੀ ਚੱਕੇ ਗਏ ਨੇ। ਕੀ ਇਹ ਅਲਾਈਅੰਸ ਦਾ ਪ੍ਰੈਸ਼ਰ ਹੈ ਕੋਈ? ਜਿਸ ਤਰ੍ਹਾਂ ਗਰਾਊਂਡ ਲੈਵਲ ਤੇ ਤੁਸੀਂ ਆ ਨਹੀਂ ਰਹੇ, ਇਸ ਜਾਖੜ ਸਾਹਿਬ ਨੇ ਵੀ
ਜਾਖੜ ਕਹਿ ਰਹੇ ਨੇ ਵੀ ਕਾਂਗਰਸ ਪਾਰਟੀ ਉਸ ਤਰ੍ਹਾਂ ਮਦਦ ਨਹੀਂ ਕਰ ਰਹੀ ਜਿਵੇਂ ਉਹਨਾਂ ਦੀ ਕਰਨੀ
नहीं नहीं नहीं
ਕਿਹਾ ਕਿ ਤੁਸੀਂ
ਚਾਹੀਦੀ ਸੀ।
नहीं, आज आप देख रहे हैं कि मैं हूँ, अध्यक्ष जी हैं, सीएलपी लीडर हैं, हम सब उनके साथ खड़े हुए हैं। इस दुख की घड़ी में निश्चित ही हम उनके साथ खड़े हैं, उनकी न्याय की लड़ाई में हम साथ खड़े रहेंगे। तो इसमें कोई
ਆਪਸੀ ਟਕਰਾਅ ਨੂੰ ਕਿਸ ਤਰ੍ਹਾਂ ਖਤਮ ਕੀਤਾ, ਨਵਜੋਤ ਸਿੱਧੂ ਦੇ ਨਾਲ ਲੈ ਕੇ ਜਿਸ ਤਰ੍ਹਾਂ ਵਿਵਾਦ ਖੜਾ ਹੋਇਆ ਹੈ?
No comments, we have already spoken about it.